ਮਿਤੀ ਸੱਤ ਨੌ ਦੋ ਹਜ਼ਾਰ ਪੱਚੀ ਨੂੰ ਸ੍ਰੀ ਮੁਕਤਸਰ ਸਾਹਿਬ ਪੁਲਿਸ ਨੂੰ ਇੱਕ ਨਸ਼ਿਆਂ ਵਿਰੁੱਧ ਕਾਮਯਾਬੀ ਮਿਲੀ, ਜੋ ਕਿ C I A to Malout, ਜਿਹੜੀ ਮੁਕਤਸਰ ਸਾਹਿਬ ਦੀ ਯੂਨਿਟ ਹੈਗੀ ਹੈ, ਉਹਦੇ ਵੱਲੋਂ ਇੱਕ ਹਰਪ੍ਰੀਤ ਸਿੰਘ ਏਲੀਅਸ ਬਿੱਟੂ ਨਾਮ ਦੇ ਬੰਦੇ ਨੂੰ, ਜੋ ਮੁਕਤਸਰ ਸਾਹਿਬ ਦਾ ਵਸਨੀਕ ਹੈ, ਉਸ ਨੂੰ ਪੰਜ ਸੌ ਗ੍ਰਾਮ ਹੀਰੋਇਨ ਦੇ ਨਾਲ ਕਾਬੂ ਕੀਤਾ ਗਿਆ। ਤੇ ਇਸ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਪੰਜਾਬ ਸਰਕਾਰ ਦੀ ਚੱਲ ਰਹੀ ਹੈ, ਉਹਦੇ ਤਹਿਤ ਅਸੀਂ ਇਹ ਰਿਕਵਰੀ ਕੀਤੀ ਹੈ ਤੇ ਅੱਗੇ ਇਹਦੇ ਫਰਦਰ ਫਾਰਵਰਡ ਤੇ ਬੈਕਵਰਡ ਲਿੰਕੇਜਸ ਜਿਹੜੇ ਹੈਗੇ ਨੇ, ਉਹ ਇਹਦਾ ਪੁਲਿਸ ਰਿਮਾਂਡ ਅੱਜ ਹਾਸਲ ਕਰਕੇ ਤੇ ਫਰਦਰ ਇਨਵੈਸਟੀਗੇਸ਼ਨ ਕੀਤੀ ਜਾਏ।
ਸਰ, ਇਹ ਕਿੰਨੇ ਕੁ ਚਿਰ ਤੋਂ ਇਸ ਪ੍ਰੋਫੈਸ਼ਨ ਨਾਲ ਜੁੜੇ ਹੋਏ ਸੀ ਲੋਕ?
ਇਹਦੇ ਦੱਸਣ ਮੁਤਾਬਕ ਇਹ ਤਕਰੀਬਨ ਛੇ ਮਹੀਨੇ ਸਾਲ ਤੋਂ ਇਹ ਕੰਮ ਕਰ ਰਿਹਾ ਸੀ ਤੇ ਪਹਿਲਾਂ ਇਹਦੇ ਤੇ ਕੋਈ ਕੇਸ ਐਨਡੀਪੀਐਸ ਜਾਂ ਕੋਈ ਹੋਰ ਕ੍ਰਿਮੀਨਲ ਬੈਕਗ੍ਰਾਉਂਡ ਇਹਦੀ ਨਹੀਂ ਹੈ ਹਰਪ੍ਰੀਤ ਸਿੰਘ ਦੀ। ਬੈਕਗ੍ਰਾਉਂਡ ਇਹਦੀ ਕੋਈ ਕ੍ਰਿਮੀਨਲ ਹਿਸਟਰੀ ਨਹੀਂ ਹੈ ਜੀ। ਇਹ ਇਹ ਮੁਕਤਸਰ ਸਾਹਿਬ ਦਾ ਹੀ ਹੈ ਜੀ।
ਕਿੱਥੋਂ ਦਾ ਹੈ? ਸਰ, ਇਹ ਲੱਗਦਾ ਜਿਹੜੀ ਯੁੱਧ ਨਸ਼ੇ ਵਿਰੁੱਧ ਆ, ਸਾਰੇ ਤਸਕਰਾਂ ਦੇ ਉੱਪਰ ਪੁਲਿਸ ਨੇ ਹਾਰਡ ਐਫਰਟ ਕੀਤੀ ਹੈ, ਜਿਹਦੇ ਕਰਕੇ ਨਵੇਂ ਨਵੇਂ ਚਿਹਰੇ ਆ ਰਹੇ ਆ ਫੀਲਡ ਵਿੱਚ?
ਹਾਂਜੀ, because ਜਿਹੜੇ ਪੁਰਾਣੇ ਪੈਡਲਰਸ ਨੇ, ਉਹ ਆਲਮੋਸਟ ਅਸੀਂ ਫੜ ਕੇ ਅੰਦਰ ਦੇ ਚੁੱਕੇ ਹਾਂ ਤੇ ਨਵੇਂ-ਨਵੇਂ ਲਾਲਚ ਦੇ ਚੱਲਦੇ ਬੰਦੇ ਕੰਮ 'ਚ ਪੈ ਰਹੇ ਨੇ ਥੋੜੇ।
ਸਰ, ਨਵਿਆਂ ਨੂੰ ਆਇਡੈਂਟੀਫਾਈ ਕਰਨ ਲਈ ਕਿਹੋ ਜਿਹੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ?
ਅਸੀਂ ਆਪਣੇ ਇਨਫਾਰਮਰਸ ਤੇ ਟੈਕਨੀਕਲ ਸਰਵੇਲੈਂਸ ਵਗੈਰਾ ਤੇ ਇਨ- ਅ, ਕਰਦੇ ਰਹਿੰਦੇ ਹਾਂ, ਜਿਹਦੇ ਕਿ ਅ, ਮਾਧਿਅਮ ਨਾਲ ਸਾਨੂੰ ਇਹ ਰਿਕਵਰੀਜ਼ ਹੋਣ 'ਚ ਫਾਇਦਾ ਹੁੰਦਾ।